ਲੋਕ ਆਈਟਮਸ ਹੋਰ ਫਾਈਨੈਂਸ਼ੀਅਲ ਅਲੰਬੇਸੀ ਹੈ ਜੀ ਇਹ ਜਿਹੜਾ ਕਹਤਾ ਸੀ تین ਬੰਦੇ ਬਕਰੇ ਸੀ ਵਿਕਰਮ ਸਿੰਘ, ਸੀਮਰਾਨੀ ਤੇ ਰਮੇਸ਼ ਇਹਨਾਂ ਨੂੰ ਨਾਮਦ ਕੀ ਵੀ ਹੋ ਗਏ ਸਬਤਕਾ ਜਾ ਵੀ ਤੋਂ ਈਸੀ ਵੀ ਇਹ ਅਲੱਗ-ਅਲੱਗ ਫਰਾਂਸਿਸ ਨੂੰ ਚੱਕਵਾ ਦੇ ਕੇ ਬੇਸਿਕਲੀ ਜਿਹੜਾ ਬੋਲੇ ਸਪਰੇਡਿੰਗ ਸੀ ਜਿਹੜਾ ਆਨਲਾਈਨ ਸਿਵਲ ਸਕੂਲ ਦੇ ਲੰਦੇ ਸੀਗੇ ਜਿਨ੍ਹਾਂ ਨੂੰ ਕੋਈ ਸਿਵਲ ਸਕੂਲ ਅੱਛਾ ਨਿਕਲਦਾ ਸੀ ਉਹਨੇ ਫੋਟੋ ਵਗੈਰਾ ਮੋਫ ਕਰਕੇ ਜਾਂ ਅਦਾਲਤ ਪਰ ਮੋਫ ਕਰਕੇ ਆਪਣੀ ਫੋਟੋ ਲਗਾ ਕੇ ਇਹ ਲੋਕਲ ਫਾਈਨੈਂਸਰਸ ਤੋਂ ਲੋਨ ਵਗੈਰਾ ਜਾਂ ਕੋਈ ਆਪਣੀ ਇਲੈਕਟ੍ਰੋਨਿਕ ਆਈਟਮਸ ਹੋਰ ਫਾਈਨਾਂਸ ਕਰੰਦੇ ਸੀਗੇ ਹੋ ਤਾਂ ਜਿਹੜਾ ਸਭ ਤੋਂ ਸੱਨੇ ਆਇਆ ਹੈ ਇਹ ਕਿੰਨ ਲੱਖ ਦੀ ਨਾਨੇ ਕਿਤੀ ਭਰੀ ਸੀ ਜਿਹੜੀ ਸਾਡੀ ਅੰਦਰਲੀ ਇਨਵੈਸਟੀਗੇਸ਼ਨ ਨਾਲ ਉਸਨੇ ਕੈਸ਼ ਲੋਨ ਵਿੱਚ ਇਤਰਾਤੇ ਇਲੈਕਟ੍ਰੋਨਿਕ ਆਈਟਮਸ ਵਰਗੀ ਫਾਈਨੈਂਸ ਕਰਾਈ ਇਹ ਕਰੋੜਾਂ ਵਾਲੇ ਸਰ ਇਹ ਸਾਰੇ ਆਪਣੇ ਲੋਕਲ ਪੰਨਾ ਸਦਰ ਦੇ ਰਹਿਣ ਵਾਲੇ ਨੂੰ ਵਾਸੀ ਮੋਜਮ ਦੇ ਹੈਗੇ ਨੇ ਇੱਕ ਆਪਣਾ ਜਿਹੜੀ ਲੇਡੀ ਹੈ ਸੀਮਾ ਵਾਲੇ ਉਹ ਰਾਧਾ ਸਵਾਮੀ ਤੋਂ ਨਹੀਂ ਫਜ਼ਿਲਕਾ ਦੇ ਨੇ ਤੇ ਇੱਕ ਰਮੇਸ਼ਾ ਉਹ ਵੀ ਤੋਂ ਲੋਕਲ ਫਜ਼ਿਲਕਾ ਜਿਹੜੀ ਇਹ ਵੀ ਫਿਰ ਆਪਣਾ ਸੋਸ਼ਲ ਮੀਡੀਆ ਜੀ ਆਪਣਾ ਘਰ ਤੋਂ ਘਰ ਆਪਣੀ ਪਰਸਨਲ ਇਨਫੋਰਮੇਸ਼ਨ ਸ਼ੇਅਰ ਕਰ ਰਿਹਾ ਇਹ ਸਭ ਲਈ ਅਪੀਲ ਹੈ ਸਭ ਲਈ ਇਹ ਕੋਈ ਵੀ ਅਜਾ ਵਿਕਟਮ ਹੋਵੇਗਾ ਕਿਉਂਕਿ ਜਿਹੜਾ ਵੀ ਜਿਹੜਾ ਅਨਫੋਰੇਨਸ ਕੋ ਮੈਸੇਜ ਤਰਫ ਫੋਨ ਆਉਂਦਾ ਹੈ ਕੋਈ ਵੀ ਕਲੀਮ ਕਰ ਰਹਾ ਹੈ ਜਾਂ WhatsApp ਤੇ ਵੀ ਅਜਿਹਾ ਰਿਸਿਵ ਹੋ ਗਿਆ ਜਿਹੜਾ ਤੁਹਾਡਾ ਕੋਈ ਨਹੀਂ ਹੈ ਅਨਜੋਨ ਬੰਦਾ ਨਹੀਂ ਹੈ ਉਸ ਤੇ ਕੋਈ ਵਿਸ਼ਵਾਸ ਨਾ ਕਰੇ ਅੰਡਰ ਦੀ ਅਵਲ ਗਾਈਡੈਂਸ ਆਫ ਡਾਕਟਰ ਪ੍ਰਗਨਨ ਆਪੀਸ ਐਸਐਸਟੀ ਫੈਕਲਟੇਰ ਇੱਕ ਸਪੈਸ਼ਲ ਮੁਹਿੰਮ ਚਲ ਰਹੀ ਸੀ ਚੋਰੀ ਕਰਨ ਵਾਲਾ ਤੇ ਜਿਹੜੀ ਲੋਕਾ ਬਹੁਤ ਕਰ ਰਿਹਾ ਵਾਲੇ ਰਹੇ ਉਸ ਦਿਨ ਤੱਕ ਸਥਾਨਕ ਪੁਲਿਸ ਨੂੰ ਕੋਈ ਚੀਜ਼ ਬੜੀ ਬੜੀ ਬਲੀ ਰਿਚ ਦਿਨ ਹੀ ਕਾਫੀ ਕੰਪਲੇਂਟਸ ਆ ਰਹੀਆਂ ਸੀ 25 ਤੋਂ 24 ਅਕਤੂਬਰ ਦੀ ਕਿ ਟਰਾਂਸਫਾਰਮਰ ਤੋਂ ਤੇ ਚੋਰੀ ਹੋ ਰਿਹਾ ਤੇ ਉਸ ਦਿਨ ਤੱਕ ਡੀਐਸਪੀ ਸਿਟੀ ਸਭੀ ਨੂੰ ਆਪਣੇ ਸ਼ਰਮੇਸਿੰਗਲੀ ਆਪਣੇ ਐਸਐਸਓ ਸਿਟੀ ਵੱਲੋਂ ਟੀਮ ਲਾਈ ਗਈ ਸੀ ਜਿਹਨਾਂ ਨੂੰ ਕਾਫੀ اچھی ਸਫਲਤਾ ਮਿਲੀ ਕਿ ਨਾ ਉਹ ਚਾਰ ਬੰਦਿਆਂ ਦਾ ਗਰੁੱਪ ਜਿਹੜਾ ਆਪਣੇ ਗੱਡੀ ਸੁਭੇ ਤੇ ਇਹਨਾਂ ਨੇ 200 ਤੋਂ ਉੱਤੇ ਵੱਧ ਤਾਂ ਉਹ ਲਿਆਣ ਫੋਨ ਦਾ ਅਸਲ ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜੇ ਟਰਾਂਸਫਾਰਮਰ ਚੁਰਕੀ ਗਏ ਸੀ ਇਹ ਪੂਰਾ ਫੈਨ ਫਲਦਿਕਾ ਦਾ ਏਰੀਆ ਚੂਸ ਰਸੀ ਅਨੀਵਾਲ ਥਾਨੇ ਦੇ ਵੀ ਹੈ ਸਦਰਫਰੇ ਦੇ ਵੀ ਹੈ ਸਿਟੀ 1 ਪਿੰਡ ਦਾ ਵੀ ਹੈ ਅਦੀਸੀ ਇਹਨਾਂ ਨੂੰ ਅਰੈਸਟ ਕਰਕੇ ਅਨਾਂ ਦਾ ਰਿਮਾਂਡ ਲੈ ਕੇ ਅਗੇ ਇਨਵੈਸਟੀਗੇਟ ਕਰ ਰਹੇ ਹੋ ਅਸਲ ਕੀ ਲੱਗਦਾ ਕਿ ਕਿੰਨਾ ਕੁ ਹੋਰ ਵਡਾ ਕੇ ਆਏ ਹੈ ਕਿਸ ਤਰ੍ਹਾਂ ਦਾ ਜੂਲ ਹੈ ਮੈਨਸ ਕਿ 500 ਲੀਟਰ ਫੇਲ ਨਾ ਤੋਂ ਅਸੀਂ ਹੁਣ ਵਰਬਤ ਕੀਤਾ ਹੁੰਦਾ ਤੇ 350 ਤੇ 300 ਦਾ ਬਲਤਾ ਪ੍ਰੀਮ ਮੰਨ ਰਹੇ ਹਾਂ ਜੇ ਵੀ ਫੂ ਸੀਟਰੀਸ ਸੋਲੂਸ਼ਨ ਸੀ ਸਿਟੀ ਵੰਦੇ ਇੱਥੇ ਉਹ ਸਿਟੀ ਫਰਦ ਕਰਦੇ ਸੈਟ ਸਾਰੇ ਲੋਕ ਨੇ ਇਹ ਕਿੱਥੋਂ ਲੈਣੇ ਇਹ ਇਹ ਲੋਕਲ ਲੋਕੀਂ ਆ ਦੇ ਸਾਰੇ ਆਪਣਾ ਇਹ ਬੋਦਲਾ ਪਿੰਡ ਦਾ ਹੈ ਹਾਂ ਜੀ ਟਾਣੀ ਵਾਲੇ ਪਿੰਡ ਦੇ ਨਹੀਂ ਸਾਡੇ ਵੱਲ ਖਰੀਦੇ ਨੇ ਇਨਾ ਚ ਚਾਰ ਜਿਹੜੇ ਬੰਦੇ ਨੇ ਮਨੀਸ਼ ਮਨੀਸ਼ ਕੁਮਾਰ ਸ਼ਾਮ ਸਿੰਘ ਅਸ਼ਵਨੀ ਤੇ ਦਸੰਦਰ ਸਿੰਘ ਨੇ ਅਲਰੇਡੀ ਉਸ ਕਾਫੀ ਮਕੰਮੇ ਦਰਜ ਨੇ ਚੋਰੀ ਦੇ ਮਾਮਲੇ ਕਿ ਗੋਲ ਕਿਸੇ ਇਨਾ ਚ ਚੋਰੀ ਦੇ ਮਕੰਮੇ ਦਰਜ ਨੇ ਤੇ ਇਨਾ ਚ ਦੋ ਪਰ ਮਨੀਸ਼ ਤੇ ਸ਼ਾਮ ਸਿੰਘ ਹੈ ਇਨਾ ਤੇ ਰਾਜਸਥਾਨ ਤੇ ਵੀ ਗੰਗਾ ਨਗਰ ਮਕੰਮੇ ਦਰਜ ਹੋ ਰਿਹਾ ਸੀ ਸਰਪਾਤ ਨੂੰ ਅੰਜਾਮ ਦਿੱਤਾ ਗਿਆ ਸੀ ਜਿਹੜੀ ਚੋਰੀ ਕੀਤੀ ਹੈ ਦੇਖੋ ਇਹ ਦਿਨੀ ਟਾਈ ਟੂ ਟਾਈ ਬਣੇ ਰੱਖੀ ਕਰਦੇ ਰਹੇ ਸੀ ਚਲਦੇ ਫਿਰਦੇ ਕਿਤੇ ਟ੍ਰਾਂਸਫਰ ਹੋ ਦੇ ਰਹੇ ਤੇ ਸ਼ਾਮ ਤੱਕ ਹੁੰਦੇ ਹੁੰਦੇ ਇਹ ਚੁੱਪ ਚੁਪੇ ਇੱਕ ਦਿਨ ਹੌਲੀ ਹੌਲੀ ਇੱਕ ਨਟਬੋਲ ਕੋਲਿਆ ਮੁਲਕੀਤ ਸਰਪਸੈਦ ਦੋ ਦਿਨ ਦੇ ਵਿੱਚ ਤਿੰਨ ਦਿਨ ਦੇ ਵਿੱਚ ਇਹ ਕੰਮ ਕਰ ਦੇ। ਇਹ ਐਫ ਆਈ ਨੰਬਰ 108 ਹੈ। ਇਹ ਅੰਡਰ ਸੈਕਸ਼ਨ ਹੈ 304 317 ਬੀ ਐਨ ਐਸ ਬਤਨ ਹੈ ਸੈਂਟਰ। ਉਹਦੇ ਤਹਿਤ থানা ਸਿਟੀ ਫੌਜਿਲ ਦਾ ਪਛਾਣ ਦੋ। ਜਾਨੀ ਦਰਬਾਰ ਦੇ ਸਬੰਧ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਮਾਮਲਾ ਹੈ। ਅ ਹਿੰਦੀ ਵੀ ਕਿ ਸਰਹੋਕ ਪੁਲਿਸ ਵਾਲੀ ਸੀ ਉਸੇ ਤਹਰ ਤਸੀਂ ਇੱਕ ਐਫਆਈਆ ਦਰਜ ਕੀਤੀ ਸੀ 105 ਨੰਬਰ ਇਹ ਇਹ ਤਰ ਤਸੀਂ ਤਿੰਨ ਬੰਦੇ ਫੜਰੇ ਗੰ ਜਿਹੜੇ ਕਿ ਇਹ ਆਪਣੇ ਡਾਕੂਮੈਂਟਸ ਫੋਰਜ ਕਰਕੇ ਫਨਾਂਸਸ ਤੋਂ ਲੋਨ ਲੈ ਲੈਂਦੇ ਸੀ ਜਾਂ ਕੋਈ ਇਲੈਕਟ੍ਰੋਨਿਕ ਆਈਟਮਸ ਹੋਰ ਫਨਾਂਸ ਕਰਾ ਲੈਂਦੇ ਸੀ ਇਹਨਾਂ ਚਾਹਤਾ ਸੀ ਤਿੰਨ ਬੰਦੇ ਫੜਰੇ ਵੀ ਵਿਕਰਮ ਸਿੰਘ ਸੀ ਮਨਾਰਨੀ ਸੀ ਰਮੇਸ਼ ਇਹਨਾਂ ਤੋਂ ਗ੍ਰੰਥਗੀ ਵੀ ਹੋ ਗਈ ਹੈ 70000 ਰੁਪਏ ਤੋਂ 2 ECS ਦੀ ਇਹ ਅਲੱਗ-ਅਲੱਗ ਫਾਈਨਾਂਸਸ ਨੂੰ ਟੱਕਵਾ ਦੇ ਕੇ ਵਿਸਕਲੀ ਜਿਹੜਾ ਬੋਨਸ ਪ੍ਰੇਡਿੰਗ ਸੀ ਜਿਹੜਾ ਆਨਲਾਈਨ ਸਿਵਲ ਸਕੋਰ ਦੇ ਲੰਦੇ ਸੀਗੇ ਜਿਹਨਾਂ ਨੂੰ ਸਿਵਲ ਸਕੋਰ ਅੱਛਾ ਨਿਕਲਦਾ ਸੀ ਸੀ ਬਹੁਤ ਹੀ ਫੋਟੋ ਵਗੈਰਾ ਮੋਫ ਕਰਕੇ ਜਾਂ ਆਧਾਰ ਕਾਰਡ ਮੋਫ ਕਰਕੇ ਆਪਣੀ ਫੋਟੋ ਲਗਾ ਕੇ ਇਹ ਲੋਕਲ ਫਾਈਨੈਂਸਰਸ ਤੋਂ ਲੋਨ ਵਗੈਰਾ ਜਾਂ ਕੋਈ ਆਪਣੀ ਇਲੈਕਟ੍ਰੋਨਿਕ ਆਈਟਮਸ ਵਗੈਰਾ ਫਾਈਨਾਂਸ ਕਰਦੇ ਸੀ ਹੋਂਦਾ ਕਿ ਜਿਹੜਾ ਸਭ ਤੋਂ ਵੱਧ ਸਮੇਂ ਆਇਆ 1-3 ਲੱਖ ਦੀ ਨਾ ਲੈ ਕੇ ਗਈ ਭਰੀ ਸੀ ਜਿਹੜੀ ਸਾਡੀ ਮੋਡਰਨ ਇਨਵੈਸਟੀਗੇਸ਼ਨ ਅਵਰਚਨਾ ਨੇ ਕੈਸ਼ ਲੋਨ ਮੀ ਇੰਟਰਟੇ ਇਲੈਕਟ੍ਰੋਨਿਕ ਆਈਟਮਸ ਵਗੈਰਾ ਫਾਈਨਾਂਸ ਕਰ ਰਹੀ ਹੈ ਇਹ ਕਰੋੜਾਂ ਵਾਲੇ ਸਰ ਇਹ ਸਾਰੇ ਆਪਣੇ ਲੋਕਲ ਤਰ੍ਹਾਂ ਸਦਕਾ ਇਹ ਇਹ ਰੈਗੂਲੇਟ ਕਰਨਗੇ ਅ ਅਸੀਂ ਮੂਜੂਮ ਤੇ ਹੈਗੇ ਨਹੀਂ ਇੱਕ ਆਪਣਾ ਆਗਰੇ ਲਈ ਹੀ ਹੈ ਸਿਮਰਾ ਨੇ ਉਹ ਰਾਤਾ ਸਵमित्व ਨਹੀਂ ਫਜ਼ਿਲ ਕਰਦੇ ਨੇ ਤੇ ਇੱਕ ਰਮੇਸ਼ਾ ਉਹ ਵੀ ਤੋਂ ਲੋਕਲ ਫਜ਼ਿਲ ਸਹੀ ਰੇਡੀ ਕਰਵਾ ਫਾ ਸੋਸ਼ਲ ਮੀਡੀਆ ਤੇ ਆਪਣਾ ਘੱਟੋ ਘੱਟ ਆਪਣੀ ਪਰਸਨਲ ਇਨਫੋਰਮੇਸ਼ਨ ਨੂੰ ਸ਼ੇਅਰ ਕਰੇ ਇਹ ਸਭ ਜੀ ਅਪੀਲ ਹੈ ਸਭ ਲਈ ਇਹ ਕੋਈ ਵੀ ਜਦਾ ਵਿਕਟਮ ਹੋ ਸਵੇ ਕਿ ਪੇ ਜਦਾਂ ਵੀ ਜਦਾਂ ਅਨਔਥਰਾਇਜ਼ਡ ਮੈਸੇਜਾਂ ਨੂੰ ਫੋਨ ਦੇ ਅੰਦਰ ਕੋਈ ਵੀ ਕਲੀਕ ਨਾ ਕਰੇ या मोटरसाइकिल भी अच्छे आने शुरू हो गए तरह कोई नहीं है पर बना नहीं कोई विश्वास ना करी फाजिलकर एक स्पैशल मुहिम चल रही चोरी लुटवाबूल उस तहत फाजिलका पुलिस ने बहुत अच्छी उपलब्धि मिली है पिछले दिन काफी कंपलेट आ रही थी पर्चे दर्ज हुए कि ट्रांसफार्मर तो तीन चोरी हो रहा है उसत ਤੁਹ ਬੀਐਸਪੀ ਸਿਟੀ ਸਬੂਬਨ ਆਪਣੇ ਸ਼ਮੇਸਿੰਗੀ ਆਪਣੇ ਐਸਐਸਸੀ ਸਿਟੀ 1 ਦੀ ਟੀਮ ਲਾਈ ਗਈ ਸੀ ਉਹਨਾਂ ਨੂੰ ਕਾਫੀ ਅੱਛੀ ਸਫਲਤਾ ਮਿਲੀ ਕਿਉਂਕਿ ਉਹਨੇ ਚਾਰ ਬੰਦਿਆਂ ਦਾ ਗਰੁੱਪ ਜਿਹੜਾ ਫੜਿਆ ਇੱਕ ਵੱਡੀ ਸਮੇਂ ਤੇ ਇਹਨਾਂ ਨੇ 200 ਤੋਂ ਉੱਤੇ ਵੱਧ ਤਾਂ ਕਬੂਲੀਆਂ ਹਨ ਹੁੰਦੀਆਂ ਐਸਾ ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜੇ ਟਰਾਂਸਫਾਰਮਰ ਚੁੱਕੀ ਕਿਤੇ ਨੇ ਸੀ ਇਹ ਪੂਰਾ ਫੈਨ ਫਜ਼ਲ ਕਦਾ ਏਰੀਆ ਤੋਂ ਚੁਸਾਰ ਸੀ ਅਨੀਵਾਲ ਸਾਨੇ ਦੇ ਵੀ ਹੈ ਸਰਦਰ ਖਾਨੇ ਦੇ ਵੀ ਹੈ ਸਿਟੀ 1 ਪਰਲਕਾ ਦਾ ਵੀ ਹੈ ਅੱਗੇ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਅਨਦਰ ਰਿਮਾਂਡ ਲੈ ਕੇ ਅਗੇ ਇਨਵੈਸਟੀਗੇਟ ਕਰਾਂਗੇ ਮੈਨੂੰ ਕੀ ਲੱਗਦਾ ਕਿ ਕਿੰਨਾ ਕਿ ਉਹ ਹੋਰ ਵੱਡਾ ਗੈਂਗ ਹੈ ਕਿਸ ਤਰ੍ਹਾਂ ਦਾ ਜੀਨ ਹੈ ਮੇਰੇਕੀ 500 ਲੀਟਰ ਤੇ ਨਾ ਤੋਂ ਅਸੀਂ ਹੁਣ ਰਾਬਤ ਕੀਤਾ ਹੁੰਦਾ ਤੇ 250 ਤੇ ਖਰੀਦਿਆ ਬਲਤਾ ਪ੍ਰੀਮ ਮੰਨ ਰਹੇ ਲੋਕ ਇਹ ਵੀ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀ ਸਿਟੀ ਬੰਦੀ ਹੈ ਉਹ ਚ ਸਿਟੀ ਫਰਲਕਾ ਦਾ ਸੀ ਸੈਟ ਹੋ ਲੋਗ ਨੇ ਕਿੱਥੋਂ ਲੈਣਾ ਇਹ ਲੋਕਲ ਲੋਕਿੰਗ ਹੈ ਜਿਹੜੇ ਸਾਰੇ ਸਸ ਮੇ ਬੋਦਲਾ ਪਿੰਡ ਹੈ ਟਾਲੀ ਵਾਲੇ ਪਿੰਡ ਦੇ ਨਹੀਂ ਟਾਲੀ ਵਾਲਾ ਖਰੀਦਣਗੇ ਇਨਾਂ ਚ 40 ਜਿਹੜੇ ਬੰਦੇ ਨੇ ਮਨੀਸ਼ ਮਨੀਸ਼ ਕੁਮਾਰ ਸ਼ਾਮ ਸਿੰਘ ਅਸ਼ਵਨੀ ਤੇ ਦਸੰਦਰ ਸਿੰਘ ਇਹਨਾਂ ਦਾ ਫੇਰ ਅਲਰੇਡੀ ਕਾਫੀ ਇਨਕੁਰਵੇਜ ਹੋ ਜਗਾ ਚੋਰੀ ਦੇ ਨਹੀਂ ਜੀ ਕਿ ਗੋਲ ਕਿਸੇ ਇਨਾਂ ਚ ਚੋਰੀ ਦਾ ਮੁਕੰਮਲਾ ਦਰਜ ਹੈ ਤੇ ਇਨਾਂ ਚ ਦੋ ਤੋਂ ਮਨੀਸ਼ ਤੇ ਸ਼ਾਮ ਸਿੰਘ ਹੈ ਇਹਨਾਂ ਤੇ ਰਾਜਸਥਾਨ ਤੇ ਗੰਗਾ ਨਗਰ ਮੁਕੱਦਮਾ ਦਜੁਰੀ ਦੀ ਜਿਹੜਾ ਤੁਹਾਨੂੰ ਅੰਜਾਮ ਦਿੱਤਾ ਗਿਆ ਸੀ ਜਿਹੜੀ ਚੋਰੀ ਕੀਤੀ ਸੀ ਦੇਖੋ ਇਹ ਦਿਨ ਹੀ ਟਾਈਮ ਟੂ ਟਾਈਮ ਰੈਕੀ ਕਰਦੇ ਰਹੇ ਸੀ ਚੱਲਦੇ ਫਿਰਦੇ ਕਿਤੇ ট্রান্সਫਰੋਂ ਦੇਖ ਲਿਆ ਤੇ ਸ਼ਾਮ ਤੱਕ ਹੁੰਦੇ ਹੁੰਦੇ ਇਹ ਚੋ ਚੁੱਕੇ ਇੱਕ ਦਿਨ ਪੋਲੀ ਪੋਲੀ ਦੇ ਇੱਕ ਨਟ ਬੋਲਟ ਖੋਲ ਲਿਆ ਮਾਲਕੀ ਦਾ ਪ੍ਰੋਸੈਸ ਦੋ ਦਿਨ ਦੇ ਵਿੱਚ ਜਾਂ ਤਿੰਨ ਦਿਨ ਦੇ ਵਿੱਚ ਇਹ ਕੰਮ ਕਰ ਦਿੰਦੇ ਇਹ ਐਫ ਆਈ ਨੰਬਰ 108 ਹੈ ਇਹ ਅੰਡਰ ਸੈਕਸ਼ਨ ਹੈ 304 317 ਬੀ ਐਨ ਐਸ ਭਾਵੇਂ ਐਸ ਹੈ ਕੀਤਾ ਉਸ ਦੇ ਤਹਿਤ ਕਾਰਨ ਸਿਟੀ ਫੌਜਿਲ ਦਾ ਫੌਜਦਾਰ ਗੱਲ ਇਹ ਧਾਰਪੜ ਦੇ ਸਬੰਧ ਦੇ ਅਡਮਿਨਿਸਟ੍ਰੇਟਿਵ ਕਿਸ ਤਰ੍ਹਾਂ ਜਿਹੜਾ ਮਾਮਲਾ ਹੈ। ਅ ਰਿਧੀ ਵੀ ਇੱਕ ਸਰਵੋ ਕੰਪਨੀ ਬਾਈ ਸੀ ਉਸੇ ਤਹਰ ਤਸੀਂ ਇੱਕ ਐਫਆਰ ਵੀ ਦਰ ਕੀਤੀ ਸੀ 105 ਨੰਬਰ ਇਹ 30 ਸਤੰਬਰ ਦੇ ਫਟਰੀ ਜਨ ਜਿਹੜੇ ਕਿ ਆਪਣੇ ਡਾਕੂਮੈਂਟਸ ਫੋਰਜ ਕਰਕੇ ਫਨਾਂਸੋਸ ਤੋਂ ਲੋਨ ਲੈ ਲੈਂਦੇ ਸੀ ਜਾਂ ਕੋਈ ਇਲੈਕਟ੍ਰੋਨਿਕ ਆਈਟਮਸ ਹੋਰ ਫਨਾਂਸ ਕਰਾ ਲੈਂਦੇ ਸੀ ਇਹਨਾਂ ਕਰਤਾ ਸੀ 3 ਬੰਦੇ ਬਕੜੇ ਵੀ ਵਿਕਰਮ ਸਿੰਘ ਸੀਮਰਾਨੀ ਤੇ ਰਮੇਸ਼ ਇਹਨਾਂ ਤੋਂ ਗ੍ਰੰਥਗੀ ਵੀ ਹੋ ਗਈ ਹੈ। ਸਭ ਤੋਂ ਪਹਿਲਾਂ ਦੀ ਦੋ ECS ਇਹ ਲਗ ਲਗ ਫਾਈਨੈਂਸਰਸ ਨੂੰ ਚੱਕਵਾ ਦੇ ਕੇ ਬੇਸਿਕਲੀ ਇਹ ਬੋਲੇ ਸਪਲੀਟਿਡ ਸੀ ਜਿਹੜਾ ਆਨਲਾਈਨ ਸਿਵਲ ਸਕੋਰ ਦੇ ਲੈਂਦੇ ਸੀਗੇ ਜਿਹਦਾ ਵੀ ਸਿਵਲ ਸਕੋਰ ਅੱਛਾ ਨਿਕਲਦਾ ਸੀ ਉਹਦੀ ਫੋਟੋ ਵਗੈਰਾ ਮੋਕ ਕਰਕੇ ਜਾਂ ਆਧਾਰ ਕਾਰਡ ਮੋਕ ਕਰਕੇ ਆਪਣੀ ਫੋਟੋ ਲਗਾ ਕੇ ਇਹ ਲੋਕਲ ਫਾਈਨੈਂਸਰਸ ਤੋਂ ਲੋਨ ਵਗੈਰਾ ਜਾਂ ਕੋਈ ਆਪਣੀ ਇਲੈਕਟ੍ਰੋਨਿਕ ਆਈਟਮਸ ਹੋਣਾ ਫਾਈਨਾਂਸ ਕਰਵਾ ਦਿੰਦੇ ਸੀ ਕੋਈ ਤਾਂ ਜਿਹੜਾ ਸਭ ਤੋਂ ਸਾਮੇ ਹੋਇਆ 1-3 ਲੱਖ ਦੀ ਉਹਨਾਂ ਨੇ ਠੱਗੀ ਮਾਰੀ ਸੀ ਜਿਹੜੀ ਸਭੀ ਮੁੰਡਾਂ ਦੀ ਇਨਵੈਸਟੀਗੇਸ਼ਨ ਹੋ ਰਹੀ ਹੈ ਨਾ ਨੇ ਕੈਸ਼ ਲੋਨ ਵੀ ਦਿੱਤਾ ਤੇ ਇਲੈਕਟ੍ਰੋਨਿਕ ਆਈਟਮਸ ਉਹ ਰੈਵੀ ਫਾਈਨੈਂਸ ਕਰ ਰਹੇ ਨੇ ਇਹ ਫੋਟੋਆਂ ਲੈਣ ਵਾਲੇ ਸਰ ਇਹ ਸਾਰੇ ਆਪਣੇ ਲੋਕਲ ਖਾਨਾ ਸਦਰ ਏਰੀਆ ਦੇ ਰਹਿਣ ਵਾਲੇ ਨੇ ਵਾਸੀ ਮੋਜਮ ਦੇ ਹੈਗੇ ਨੇ ਇੱਕ ਆਪਣਾ ਜਿਹੜੀ ਲੇਡੀ ਹੈ ਸੀਮਾ ਨਾਲੇ ਉਹ ਰਾਦਾ ਸੌਣਿਤ ਉਹ ਨਹੀਂ ਫਾਜ਼ਿਲ ਕਰਦੇ ਨੇ ਤੇ ਇੱਕ ਰਮੇਸ਼ਾ ਉਹ ਵੀ ਤੋਂ ਲੋਕਲ ਫਾਜ਼ਿਲ ਹੈ ਜਿਹੜੀ ਜਿਹੜਾ ਆਪਣਾ ਸੋਸ਼ਲ ਮੀਡੀਆ 'ਤੇ ਆਪਣਾ ਘੱਟੋ ਘੱਟ ਆਪਣੀ ਪਰਸਨਲ ਇਨਫੋਰਮੇਸ਼ਨ ਨੂੰ ਸ਼ੇਅਰ ਕਰਨ ਇਹ ਸਭ ਲਈ ਅਪੀਲ ਹੈ ਸਭ ਲਈ ਇਹ ਕੋਈ ਵੀ ਜਿਹੜਾ ਵਿਕਟਮ ਹੋ ਸਕਦਾ ਜਿਹੜਾ ਵੀ ਜਿਹੜਾ ਅਨਅਥੋਰਾਈਜ਼ਡ ਕੋ ਮੈਸੇਜ ਤੇ ਫੋਨ ਤੇ ਆਉਂਦਾ ਹੈ ਕੋਈ ਵੀ ਕਲੀਕ ਕਰ ਰਹਾ ਹੈ ਜਿਆ ਵਰਸਾ ਤੋਂ ਜਿਹੜਾ ਨਹੀਂ ਸ਼ੁਰੂ ਹੋ ਗਿਆ ਜਿਹੜਾ ਤੁਹਾਡਾ ਕੋਈ ਨਹੀਂ ਹੈ ਅਨਨੋਨ ਬੰਦਾ ਨਹੀਂ ਹੋ ਤੇ ਕੋਈ ਵਿਸ਼ਵਾਸ ਨਾ ਕਰ ਰਿਹਾ ਅੰਡਰ ਦੀ ਗਾਈਡੈਂਸ ਆਫ ਡਾਕਟਰ ਪਾਗਜਨ ਆਪੀਐਸਐਸਟੀ ਫਰ ਰਿਟਰ ਇੱਕ ਸਪੈਸ਼ਲ ਮੂਵਿੰਗ ਚੰਦਰੀ ਸੀ ਚੋਰੀ ਕਰਵਾ ਲੈਣ ਤੇ ਜਿਹੜਾ ਤੁਹਾਨੂੰ ਉਹ ਕਰਵਾ ਲੈਣਗੇ ਉਸ ਦਿਨ ਤੱਕ ਫੌਜੀ ਕਪੂਲਿਸ ਨੂੰ ਇੱਕ ਬੱਚੀ ਕਬਡੀ ਤੋਂ ਕਲਪਿੰਗ ਲਈ ਰਿਚ ਦਿਨ ਕਾਫੀ ਕੰਪਲੇਂਟਸ ਆ ਰਹੀਆਂ ਸੀ ਜਿਹੜੀ ਪਰਚੂਦਾਂ ਹੋਈ ਸੀ ਕਿ ਪਲਾਟਫਾਰਮਾਂ ਤੋਂ ਤਿੰਨ ਸੂਰੀ ਹੋ ਰਿਹਾ ਸੀ ਤੇ ਉਸ ਦਿਨ ਤੱਕ ਬੀਐਸਪੀ ਸਿਟੀ ਸਭੀਨ ਆਪਣੀ ਫ੍ਰੇਸਿੰਗਲੀ ਆਪਣੀ ਐਸਐਸਸੀ ਸਿਟੀ ਵਰਦੀ ਟੀਮ ਲਾਈ ਗਈ ਸੀ ਇਹਨਾਂ ਨੂੰ ਕਾਫੀ achi safalta mili ਕਿ ਨਾ ਉਹ ਚਾਰ ਬੰਦਿਆਂ ਦਾ ਗਰੂਪ ਜਿਹੜਾ ਆਪਣੇ ਇੱਕ ਵੱਡੀ ਸਮੇਂ ਤੇ ਇਹਨਾਂ ਨੇ 200 ਤੋਂ ਉੱਤੇ ਵੱਧ ਤਾਂ ਕਬੂਲਿਆ ਹਾਂ ਹਾਂ ਸਭ ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜੇ ਟਰਾਂਸਫਾਰਮਰ ਚੋਰੀ ਕੀਤੇ ਗਏ ਸੀ ਇਹ ਪੂਰਾ ਫੈਨ ਫਜ਼ਲ ਕਦਾ ਏਰੀਆ ਚੋਂ ਚੋਰਾ ਸੀ ਅਨੀਵਾਲ ਥਾਣੇ ਤੇ ਵੀ ਹੈ ਸਦਰਫਰੇ ਤੇ ਵੀ ਹੈ ਸਿਟੀ 1 ਫਜ਼ਲ ਕਦਾ ਵੀ ਹੈ ਅਦੀ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਅਗੇ ਇਨਵੈਸਟੀਗੇਟ ਕਰਾਂਗੇ ਬਹੁਤ ਸਭ ਕੀ ਲੱਗਦਾ ਕਿ ਕਿੰਨੇ ਕਿ ਹੋਰ ਵਟਾ ਕੇ ਆਏ ਹੈ ਕਿਸ ਤਰ੍ਹਾਂ ਦਾ ਜੀਵਨ ਹੈ ਮੇਸ ਕਿ 500 ਲੀਟਰ ਤੇਲ ਜਰਨਾ ਤੋਂ ਅਸੀਂ ਹੁਣ ਵਾਪਸ ਕੀਤਾ ਹੋਰ ਤੇ 250 ਤੇ 350 ਬੜਾ ਤਾਂ ਪ੍ਰੀਮ ਮੰਨ ਰਹੇ ਹਾਂ ਜੇ ਵੀ ਸੀਕਰਟਸ ਆਫ ਫੂਸ਼ਨ ਸਿਟੀ ਬੰਦੇ ਹੀ ਹੋ ਚੋ ਸਿਟੀ ਫਰ ਗਾ ਲੇ ਸੈਟ ਸਾਰੇ ਲੋਕ ਨੇ ਇਹ ਕਿੱਥੋਂ ਲੈਣ ਲੱਗੇ ਇਹ ਲੋਕਲ ਲੋਕ ਹੀ ਆ ਦੇ ਸਾਰੇ ਆਪਣਾ ਇਹ ਬੋਦਲਾ ਪਿੰਡ ਦਾ ਹੈ ਟਾਲੀ ਵਾਲੇ ਪਿੰਡ ਦੇ ਨਹੀਂ ਸਾਡੇ ਵਾਲੇ ਫਰੀਦਨਗਰ ਦੇ ਨੇ ਇਨਾ ਚ ਚਾਰ ਜਿਹੜੇ ਬੰਦੇ ਨੇ ਮਨੀਸ਼ ਮਨੀਸ਼ ਕੁਮਾਰ ਸ਼ਾਮ ਸਿੰਘ ਅਸ਼ਵਨੀ ਤੇ ਦਸੁਂਦਰ ਸਿੰਘ ਉਹਨਾਂ ਤੇ ਆਲਰੇਡੀ ਕੁਝ ਕਾਫੀ ਮੁਕੰਮਲ ਕਰਦੇ ਨੇ ਚੋਰੀ ਦੇ ਨਹੀਂ ਜੀ ਕਿ ਇਹ ਹੋਲ ਕੀ ਤੇ ਇਨਾ ਤੇ ਚੋਰੀ ਤੇ ਮੁਕੰਮਲ ਕਰਦੇ ਨੇ ਤੇ ਇਨਾ ਤੇ ਕਿ ਦੋ ਤੇ ਜਿਹੜੇ ਮਨੀਸ਼ ਤੇ ਸ਼ਾਮ ਸਿੰਘ ਹੈ ਇਹਨਾਂ ਤੇ ਰਾਜਸਥਾਨ ਤੇ ਵੀ ਗੰਗਾ ਨਗਰ ਮੁਕੰਮਲ ਦਾ ਦਰਚੋਈ ਦੀ ਸਰ ਆਪਣਾ ਅਨਜਾਮ ਦਿੱਤਾ ਗਿਆ ਸੀ ਜਿਹੜੀ ਚੋਰੀ ਕੀਤੀ ਹੈ ਦੇਖੋ ਇਹ ਦਿਨੀ ਟਾਈਟੂ ਟੇਬੇ ਰੱਖੀ ਕਰਦੇ ਰਹਿੰਦੇ ਸੀ ਚੱਲਦੇ ਫਿਰਦੇ ਕਿਤੇ ਟ੍ਰਾਂਸਫਰੋਂ ਦੇਖ ਲਿਆ ਤੇ ਸ਼ਾਮ ਤੱਕ ਹੁੰਦੇ ਹੁੰਦੇ ਇਹ ਚੋ ਚੋਤੇ ਇੱਕ ਦਿਨ ਹੌਲੀ ਹੌਲੀ ਇੱਕ ਨੋਟਵਾਲ ਖੋਲਿਆ ਮੁਲਕੀਪਸ ਪ੍ਰੋਸੈਸ 2 ਦਿਨ ਦੇ ਵਿੱਚ 3 ਦਿਨ ਦੇ ਵਿੱਚ ਅਕਤਮ ਕਰ ਦੇ ਇਹ ਐਫ ਆਈ ਨੰਬਰ 108 ਹੈ ਇਹ ਅੰਡਰ ਸੈਕਸ਼ਨ ਹੈ 304 317 ਬੀ ਐਨ ਐਸ ਬਤਨ ਐਸ ਇੰਟਾ ਉਹ ਦਿਨ ਅਹ ਫਰਟੀਟੀ ਫਰਦਿਲ ਕਾ ਪਛਾਦ